ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਅੱਜ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਣ ਪਹੁੰਚੇ। ਕਾਰਨ ਇਹ ਹੈ ਕਿ ਗੁਰਿੰਦਰ ਸਿੰਘ ਕਿਸੇ ਵੀ ਵਿਵਾਦ ਵਿੱਚ ਨਾ ਪੈਣਾ ਚਾਹੁੰਦਾ, ਨਾ ਕਿਸੇ ਨੂੰ ਪਵਾਉਣਾ ਚਾਹੁੰਦਾ। ਇਹ ਉਹਦੀ ਫਿਤਰਤ ਹੈ। ਦੇਖੋ, ਕਿਸੇ ਬੰਦੇ ਵਿੱਚ ਗੁਣ ਹੁੰਦੇ ਆ, ਉਹਨਾਂ ਨੂੰ ਮੰਨ ਲੈਣਾ ਚਾਹੀਦਾ ਹੈ। ਤਾਂ ਇੱਕ ਵਾਰੀ ਜਿਹੜਾ ਹੈਗਾ ਡੇਰਾ ਬਿਆਸ ਦੇ ਵਿੱਚ ਗੁਰੂ ਘਰ ਦੀ ਜਗ੍ਹਾ ਆ ਗਈ ਸੀ, ਉੱਥੇ ਇਹਨਾਂ ਦਾ ਵਿਵਾਦ ਖੜਾ ਹੋ ਗਿਆ ਸੀ। ਵਿਵਾਦ ਖੜਾ ਹੋ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਡੇਰਾ ਬਿਆਸ ਨੇ ਉਹਨਾਂ ਨੂੰ ਗੁਰੂ ਘਰ ਦੀ ਜਗ੍ਹਾ ਛੱਡਤੀ ਸੀ। ਇਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜੋ ਡੇਰਾ ਰਾਧਾ ਸੁਆਮੀ ਦੇ ਮੁਖੀ ਹੈ, ਨੇ ਛੱਡਤੀ ਸੀ। ਤਾਂ ਉਹ ਕਹਿੰਦੇ ਵੀ ਅਸੀਂ ਇਸ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਇਹਨਾਂ ਦੀ ਜਿਹੜੀ ਸੰਗਤ ਆ ਉਹ ਬਹੁਤ ਘਟ ਗਈ ਸੀਗੀ। ਉਹ ਕਹਿੰਦੇ ਵੀ ਅਸੀਂ ਇੱਥੇ ਸ਼ਾਂਤੀ ਵਾਸਤੇ ਆਉਣੇ ਬਾਬਾ ਜੀ, ਤੁਹਾਡਾ ਤਾਂ ਕੰਜਰ ਕਲੇਸ਼ ਪੈ ਗਿਆ, ਇਹ ਜਿਹਾ ਕੁਝ ਤਾਂ ਸਾਡੇ ਘਰਾਂ ਦੇ ਵਿੱਚ, ਸਾਡੇ ਮੁਹੱਲਿਆਂ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ, ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਤਾਂ ਚੱਲੀ ਜਾਂਦਾ। ਤਾਂ ਉੱਥੋਂ ਜਿਹੜਾ ਬਾਬਾ ਹੈ ਕਾਫੀ ਟਾਈਮ ਚਿੰਤਤ ਰਿਹਾ ਤੇ ਉਦੋਂ ਬਾਅਦ ਉਹਨੇ ਜਿਹੜਾ ਹੈਗਾ ਇਹ ਜਗ੍ਹਾ ਛੱਡ ਕੇ ਤੇ ਜਿਹੜਾ ਹੈਗਾ ਸ਼ਾਂਤੀ ਵਾਲੇ ਪਾਸੇ ਗਏ। ਜਦੋਂ ਉਹਨਾਂ ਦੀ ਆਮਦ ਘਟ ਗਈ ਸੰਗਤ ਦੀ, ਤਾਂ ਉਦੋਂ ਜਦੋਂ ਵੀ ਕੋਈ ਇਹ ਵਿਪਤਾ ਪੈਂਦੀ ਹੈ ਜਾਂ ਕੋਈ ਵਿਵਾਦ ਖੜਾ ਹੁੰਦਾ ਹੈ, ਤਾਂ ਉਦੋਂ ਇਹ ਜਿਹੜੇ ਹੈਗੇ ਗੁਰਿੰਦਰ ਸਿੰਘ ਸ਼ਾਂਤੀ ਵਾਲੇ ਪਾਸੇ ਜਾਂਦੇ। ਇਹ ਪੇਸ਼ੇ ਪੱਖੋਂ ਵਕੀਲ ਵੀ ਹੈ, ਲਾ ਕੀਤਾ ਹੋਇਆ ਇਹਨਾਂ ਦਾ ਅਮਰੀਕਾ ਤੋਂ, ਤੇ ਇਹਨਾਂ ਨੂੰ ਜੋ ਗੱਦੀ ਦਿੱਤੀ ਹੈ ਫਿਰ ਉਹ ਆਵਦੀ ਜਿਹੜੀ ਵਕਾਲਤ ਛੱਡ ਕੇ ਉੱਥੋਂ ਇੱਥੇ ਡੇਰਾ ਮੁਖੀ ਦੀ ਜਿਹੜੀ ਜ਼ਿੰਮੇਵਾਰੀ ਸਾਂਭੀ ਸੀਗੀ। ਹੁਣ ਜਿਹੜੀ ਗੱਲ ਹੈ ਉਹ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨੂੰ ਮਿਲਣ ਦਾ ਕਾਰਨ ਇਹ ਹੈ ਕਿ ਤੁਸੀਂ ਸ਼ਾਂਤੀ ਦੇ ਪ੍ਰਤੀਕ ਬਣੋ। ਹੁਣ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਜੋ ਬਿਕਰਮਜੀਤ ਮਜੀਠੀਆ ਹੈ, ਬਿਕਰਮਜੀਤ ਮਜੀਠੀਆ, ਉਹਦੇ ਘਰ ਵਾਲੀ ਗੁਨੀਵ ਕੌਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਘਰ ਵਾਲੀ ਦੀ ਰਿਸ਼ਤੇਦਾਰ ਹੈ ਤੇ ਬਾਬੇ ਦੀ ਇਹ ਗਾਂਹ ਦੀ ਗਾਂਹ ਕਹਿੰਦੇ ਪੋਤੀ ਮੰਨੀ ਜਾਂਦੀ ਹੈ, ਰਿਸ਼ਤੇਦਾਰੀ ਦੇ ਵਿੱਚੋਂ ਹੈ। ਚੰਗੀ ਗੱਲ ਹੈ, ਰਿਸ਼ਤੇਦਾਰੀ ਦੇ ਵਿੱਚੋਂ ਹੈ। ਤਾਂ ਹੁਣ ਜਿਹੜਾ ਇਹ ਮੀਟਿੰਗ ਹੋਈ ਹੈ, ਮੀਟਿੰਗ ਜਿਹੜੀ ਹੋਈ ਹੈ, ਇਹ ਡੇਰਾ ਮੁਖੀ ਨੇ ਇਸ ਕਰਕੇ ਕਿਹਾ ਵੀ ਉਹਦੇ ਵਿੱਚ ਜਥੇਦਾਰਾਂ ਦਾ ਕਿਰਦਾਰ ਵੀ ਥੱਲੇ ਜਾਂਦਾ ਹੈ ਤੇ ਅਕਾਲੀ ਦਲ ਦੀ ਜਿਹੜੀ ਹੈਗੀ ਹੈ ਮਿੱਟੀ ਪਲੀਤ ਹੋ ਚੁੱਕੀ ਹੈ। ਇਹ ਚ ਕਹਿੰਦੇ ਵੀ ਬਿਕਰਮਜੀਤ ਮਜੀਠੀਏ ਨੇ ਵਿਚੋਲਗੀ ਦਾ ਕੰਮ ਕੀਤਾ, ਚੰਗਾ ਕੀਤਾ। ਜੇ ਉਹਨੇ ਨਹੀਂ ਵੀ ਕੀਤਾ, ਕਰਨਾ ਚਾਹੀਦਾ ਸੀ, ਚੰਗਾ ਕੀਤਾ, ਕਿਉਂਕਿ ਕੱਪੜਾ ਚੱਕੇ ਤੋਂ ਕਹਿੰਦੇ ਆਪਦਾ ਢਿੱਡ ਨੰਗਾ ਹੁੰਦਾ, ਉਹ ਕਹਾਵਤ ਹੈ। ਉਹ 'ਚ ਜਿਹੜੀ ਸ਼੍ਰੋਮਣੀ ਕਮੇਟੀ ਆ, ਉਹ ਵੀ ਸਾਡੇ ਸਿੱਖਾਂ ਦੀ ਹੈ, ਸਿੰਘ ਸਾਹਿਬ ਹੈ, ਉਹ ਵੀ ਸਾਡੇ ਸਿੱਖ ਭਾਈਚਾਰਾ ਹੈ, ਔਰ ਅਕਾਲੀ ਦਲ ਦੇ ਵਿੱਚ ਵੀ ਸਿੱਖ ਨੇ। ਜੋ ਚਲੋ ਬਾਦਲ ਕਿਆਂ ਨੇ ਕੀਤਾ, ਉਹ ਲੋਕਾਂ ਨੇ ਫਤਵਾ ਦਿੱਤਾ, ਵੋਟਾਂ ਦੇ ਵਿੱਚੋਂ ਉਹ ਜ਼ੀਰੋ ਹੋ ਗਏ, ਪਰ ਜਿਹੜੀ ਸਿੱਖੀ ਦੀ ਕਿਰਦਾਰ ਕੁਸ਼ੀ ਆ, ਉਹ ਹੋਣੀ ਨਹੀਂ ਚਾਹੀਦੀ। ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਨੂੰ ਵੀ ਕੋਈ ਸਮੱਸਿਆ ਸੀ, ਸਰੀਰਕ ਬਿਮਾਰੀ ਸੀ। ਡੇਰਾ ਮੁਖੀ ਇਹ ਗੁਰੂ ਰਾਮਦਾਸ ਜੀ ਦੇ ਦਰ ਤੇ ਮੱਥਾ ਟੇਕਣ ਆਉਂਦੇ ਹੈ ਤੇ ਉਹਨਾਂ ਨੇ ਕਿਹਾ ਕਿ ਮੇਰਾ ਗੁਰੂ ਗ੍ਰੰਥ ਸਾਹਿਬ ਹੈ। ਤੇ ਕੁਝ ਲੋਕਾਂ ਨੇ ਜਿਨ੍ਹਾਂ ਦੀ ਪੱਤਰਕਾਰਾਂ ਦੀ ਮੀਟਿੰਗ ਹੋਈ ਵੀ ਤੁਸੀਂ ਤਾਂ ਆਪ ਗੁਰੂ ਆ, ਉਹ ਕਹਿੰਦਾ ਮੈਂ ਕਦੋਂ ਕਿਹਾ ਗੁਰੂ ਹਾਂ? ਕਹਿੰਦੇ ਜੀ ਲੋਕ ਕਹਿੰਦੇ, ਕਹਿੰਦਾ ਕਹੀ ਜਾਣ, ਲੋਕ ਕਹਿੰਦੇ ਤੁਸੀਂ ਕਹਿ ਦਿਓ, ਮੈਂ ਤਾਂ ਨਹੀਂ ਕਿਹਾ ਮੈਂ ਗੁਰੂ ਹਾਂ। ਮੈਂ ਤਾਂ ਉਸ ਸੰਸਥਾ, ਉਸ ਟਰਸਟ ਦਾ ਇੱਕ ਪੈਰੋਕਾਰ ਹੈ, ਮੈਂ ਉਸ ਤੋਂ ਬਾਅਦ ਉਹ ਮੈਨੂੰ ਸੌਂਪ ਗਏ, ਮੈਂ ਤਾਂ ਕਿਸੇ ਨੂੰ ਕਿਹਾ ਨਹੀਂ ਮੈਨੂੰ ਗੁਰੂ ਕਹੋ, ਲੋਕ ਕਹਿੰਦੇ ਆ ਕਹੀ ਜਾਣ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਿਹਾ ਸੀ, ਕਹਿੰਦਾ ਮੈਂ ਤਾਂ ਕਿਸੇ ਨੂੰ ਕਿਹਾ ਨਹੀਂ ਮੈਨੂੰ ਸੰਤ ਕਹੋ, ਲੋਕ ਕਹਿੰਦੇ ਆ, ਮੈਂ ਤਾਂ ਇੱਕ ਸੇਵਾਦਾਰ ਹਾਂ। ਇਸ ਤਰ੍ਹਾਂ ਇਹਨਾਂ ਨੇ ਕਿਹਾ। ਹੁਣ ਇਹਨਾਂ ਦੇ ਸੁਭਾਅ ਵਿੱਚ ਬਹੁਤ ਫਰਕ ਹੈ। ਚਲੋ ਸ਼ਾਂਤੀ ਵਾਲੇ ਪਾਸੇ ਗਏ, ਚੰਗੀ ਗੱਲ ਹੈ। ਜਦੋਂ ਡੇਰਾ ਮੁਖੀ ਚਰਨ ਸਿੰਘ ਸੀਗੇ, ਜਿਹੜੇ ਗੁਰਦੁਆਰਾ ਸਾਹਿਬ ਦਾ ਰੌਲਾ ਪਿਆ ਸੀ ਬਿਆਸ ਡੇਰੇ ਦੇ ਵਿੱਚ ਆਉਂਦੀ ਹੈ ਜਗ੍ਹਾ, ਤਾਂ ਉਦੋਂ ਬਿਆਸੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਉੱਥੋਂ ਚੁਕਵਾਤੀ ਸੀ ਵੀ ਤੁਹਾਡੇ ਗੁਰੂ ਨਾਲੋਂ ਸਾਡਾ ਗੁਰੂ ਵੱਡਾ ਹੈ। ਤਾਂ ਉੱਥੇ ਫਿਰ ਸਿੱਖਾਂ ਨੇ ਇਹ ਚੰਗਾ ਸਮਝਿਆ ਕਿ ਉੱਥੋਂ ਆਪਾਂ ਗੁਰੂ ਸਾਹਿਬ ਦੀ ਬੀੜ ਹੈ ਜਿਹੜੀ ਉਹ ਗੁਰਦੁਆਰਾ ਸਾਹਿਬ ਹੋਰ ਕਿਤੇ ਲੈ ਜਾਈਏ ਜਾਂ ਹਰਿਮੰਦਰ ਸਾਹਿਬ ਸ਼ੋਭਿਤ ਕਰਵਾ ਦਈਏ ਕਿ ਆਪਾਂ ਗੁਰੂ ਸਾਹਿਬ ਦਾ ਆਪਣੇ ਦਾ ਨਿਰਾਦਰ ਨਾ ਹੋਵੇ। ਕਿੱਥੇ ਤਾਂ ਉਹ ਗੱਲ ਸੀ, ਕਿੱਥੇ ਅੱਜ ਦੀ ਗੱਲ ਹੈ। ਚਲੋ ਇਹਨੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਦਿੱਤੀ, ਗ੍ਰੰਥੀ ਵੀ ਦਿੱਤੇ, ਕੀਰਤਨੀਏ ਵੀ ਦਿੱਤੇ, ਬਿਲਡਿੰਗ ਵੀ ਬਣਾ ਕੇ ਦਿੱਤੀ। ਇੱਕ ਚੰਗਾ ਕੰਮ ਹੈ, ਧਰਮ ਦੇ ਨਾਂ ਤੇ ਕੋਈ ਲੜਨਾ ਨਹੀਂ ਚਾਹੀਦਾ। ਉਹ ਵੀ ਇਹਨਾਂ ਦੀ ਜਿਹੜੀ 35% ਸੰਗਤ ਘਟ ਗਈ ਸੀ ਵੀ ਅਸੀਂ ਤਾਂ ਸ਼ਾਂਤੀ ਵਾਸਤੇ ਆਉਂਦੇ ਹਾਂ। ਇੱਕ ਹੋਰ ਗੱਲ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਇਸ ਡੇਰਾ ਰਾਧਾ ਸੁਆਮੀ ਨਾਲ ਰਾਇਲ ਐਂਡ ਮਾਰਸ਼ਲ ਲੋਕ ਜਿਹੜੇ ਅਮੀਰ ਘਰਾਣੇ ਦੇ ਹੈ, ਗੋਲਡ ਸਮਿਥ ਹੋ ਗਏ, ਹੋਰ ਆਪਣੇ ਭਾਈ ਹੋ ਗਏ, ਉਹ ਲੋਕ ਜੁੜੇ ਹੋਏ ਆ ਜਿਹੜੇ ਕਿ ਸੂਝ-ਬੂਝ ਵੀ ਰੱਖਦੇ ਆ ਤੇ ਪੈਸੇ ਟਕੇ ਵਾਲੇ ਵੀ ਹੈ, ਆਰਥਿਕ ਪੱਖੋਂ ਵੀ ਮਜ਼ਬੂਤ ਨੇ, ਜ਼ਿਆਦਾਤਰ ਉਹ ਲੋਕ ਜੁੜੇ ਹੋਏ ਆ। ਤਾਂ ਡੇਰਾ ਮੁਖੀ ਨਾਲ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਮੀਟਿੰਗ ਕੀਤੀ ਜਾਂ ਮੁਖੀ ਨੇ ਕੀਤੀ ਆ ਕੇ, ਕਿਆਸਰਾਈਆਂ ਤੋਂ ਪਤਾ ਲੱਗਿਆ ਆ, ਸੌਰੀ, ਕਿਆਸਰਾਈਆਂ ਇਹ ਹੈ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਰਾਧਾ ਸੁਆਮੀ ਨੇ ਹਰਪ੍ਰੀਤ ਸਿੰਘ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਿਹਾ ਹੈ ਕਿ ਭਾਈ ਵਿਵਾਦਾਂ ਦੇ ਵਿੱਚ ਨਾ ਪਾਓ, ਤੁਹਾਡਾ ਵੀ ਨੁਕਸਾਨ ਹੈ, ਤੁਹਾਡੀ ਵੀ ਕਿਰਦਾਰ ਕੁਸ਼ੀ ਹੋ ਰਹੀ ਹੈ, ਅਕਾਲੀ ਦਲ ਦੀ ਵੀ ਹੋ ਰਹੀ ਹੈ, ਬਾਦਲ ਕੀ ਵੀ ਹੋ ਰਹੀ ਹੈ, ਹੋਰ ABC ਸਾਰੇ ਬੰਦਿਆਂ ਦੀ ਹੋ ਰਹੀ ਹੈ। ਤਾਂ ਇੱਕ ਸਭ ਤੋਂ ਵੱਡੀ ਗੱਲ ਸਾਹਮਣੇ ਆਈ ਹੈ ਕਿ ਨਵਾਂ ਅਕਾਲੀ ਦਲ ਬਣ ਰਿਹਾ ਸੀ, ਉਹ ਚੋਂ ਬਾਦਲ ਪਰਿਵਾਰ ਨੂੰ ਪਰੇ ਕੀਤਾ ਜਾ ਰਿਹਾ ਸੀ। ਇਹ ਇਹਨਾਂ ਨੂੰ, ਮਜੀਠੀਏ ਨੂੰ, ਬਾਦਲ ਪਰਿਵਾਰ ਨੂੰ ਜਾਂ ਹੋਰ ਨੂੰ ਚਿੰਤਾ ਦਾ ਵਿਸ਼ਾ ਸੀ ਕਿ ਉੱਭਰ ਕੇ ਕੋਈ ਸੰਗਠਨ ਹੈ ਜਿਹੜਾ ਹੋਰ ਨਾ ਸਾਹਮਣੇ ਆ ਜੇ। ਉਹਦੇ ਵਿੱਚੋਂ ਆਪ ਦੇ ਵਿੱਚੋਂ ਵੀ, ਆਮ ਆਦਮੀ ਪਾਰਟੀ ਦੇ ਵਿੱਚੋਂ ਵੀ ਲੋਕ ਜਾਣ ਨੂੰ ਤਿਆਰ ਸੀ, ਕਾਂਗਰਸ ਦੇ ਵਿੱਚੋਂ ਜਾਣ ਨੂੰ ਤਿਆਰ ਸੀ। ਇੱਕ ਅਕਾਲੀ ਦਲ ਦੀ ਸਥਾਪਨਾ ਹੋ ਰਹੀ ਸੀ, ਜਿਵੇਂ ਕਿ ਪਹਿਲੀਆਂ ਪਾਰਟੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਆਈ ਹੈ। ਕਿਉਂਕਿ ਜਦੋਂ ਅੰਦੋਲਨ ਹੁੰਦੇ ਆ, ਵਿਰੋਧ ਹੁੰਦਾ, ਬੁਰਾਈਆਂ ਹੁੰਦੀਆਂ, ਉਹਦੇ ਵਿੱਚੋਂ ਕੋਈ ਨਾ ਕੋਈ ਚੀਜ਼ ਉੱਭਰ ਕੇ ਸਾਹਮਣੇ ਆਉਂਦੀ ਹੈ। ਇਸ ਚੀਜ਼ ਨੂੰ ਗਿਆ ਬਾਬਾ ਜਿਹੜਾ ਹੈਗਾ ਗੁਰਿੰਦਰ ਸਿੰਘ ਢਿੱਲੋਂ, ਡੇਰਾ ਰਾਧਾ ਸੁਆਮੀ, ਉਹ ਸ਼ਾਂਤ ਕਰਨ ਗਏ ਸੀ ਕਿ ਤੁਹਾਡੀ ਵੀ ਜਥੇਦਾਰੀ ਰਹਿ ਜੇ, ਤੁਹਾਡੀ ਵੀ ਕਿਰਦਾਰ ਕੁਸ਼ੀ ਨਾ ਰਹਿ ਜੇ ਤੇ ਅਕਾਲੀ ਦਲ ਵੀ ਰਹਿ ਜੇ ਤੇ ਬਾਦਲ ਕੇ ਵੀ ਉਹਦੇ ਵਿੱਚ ਰਹਿ ਜਾਣ। ਤੇ ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਾ ਕਿ ਇਹ ਮੀਟਿੰਗ ਉਹਨਾਂ ਦੀ ਹੋਈ ਸੀ। ਬਾਕੀ ਜਿਹੜੀ ਗੱਲ ਹੈ ਕੱਲ੍ਹ ਨੂੰ ਉੱਭਰ ਕੇ ਸਾਹਮਣੇ ਆਵੇਗੀ ਤੇ ਉਹ ਤੁਹਾਨੂੰ ਦੱਸ ਦੇਵਾਂਗੇ। ਪਰ ਅੱਜ ਦੀ ਫਿਲਹਾਲ ਜਿਹੜੀ ਲੇਟੈਸਟ ਹੈ ਕਿ ਗੁਰਿੰਦਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਹੈ ਤੇ ਕੁਝ ਹੁਣ ਲੋਕ ਆ ਜਿਹੜੇ ਉਹ ਹੋਰ ਤਰੋੜ ਮਰੋੜ ਕੇ ਗੱਲਾਂ ਬਾਤਾਂ ਕਰਨਗੇ, ਹੋਰ ਕੁਝ ਨਾਲ ਜੋੜਨਗੇ, ਪਰ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਬਚਣ ਦੀ ਲੋੜ ਹੈ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।